ਤੋਂ ਅਹਿਮ ਤੇ ਵੱਡੀ ਖਬਰ ਰਾਕੇਸ਼ ਟਿਕੈਤ ਕਿਸਾਨ ਆਗੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਨੂੰ ਕਿ ਇੱਕ ਧਮਕੀ ਦਿੱਤੀ ਗਈ ਸੀ ਅਮਿਤ ਚੌਧਰੀ ਦੇ ਚੌਧਰੀ ਦੇ ਵੱਲੋਂ। ਅਮਿਤ ਚੌਧਰੀ ਨਾਂ ਦੇ ਇੱਕ ਸ਼ਖਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਰਾਕੇਸ਼ ਟਿਕੈਤ ਨੂੰ ਅੱਤਵਾਦੀ ਵੀ ਕਿਹਾ ਸੀ ਤੇ ਨਾਲ ਹੀ ਕਹਿ ਦਿੱਤਾ ਸੀ ਕਿ ਜੋ ਕੋਈ ਵੀ ਰਾਕੇਸ਼ ਟਿਕੈਤ ਦਾ ਸਿਰ ਕਲਮ ਕਰਕੇ ਲਿਆਵੇਗਾ, ਉਸ ਨੂੰ ਪੰਜ ਲੱਖ ਰੁਪਏ ਇਨਾਮ ਦਿੱਤਾ ਜਾਵੇਗਾ। ਕਹਿੰਦੇ ਇਹ ਅੱਤਵਾਦੀ ਆ, ਇਹ ਦੇਸ਼ ਧਰੋਹੀ ਆ। ਤਾਂ ਇੱਕ ਵਾਰ ਤੁਹਾਨੂੰ ਉਹ ਸ਼ਖਸ ਦੀ ਜ਼ੁਬਾਨੀ ਸੁਣਾਉਂਦੇ ਆ ਜੋ ਰਾਕੇਸ਼ ਟਿਕੈਤ ਦੇ ਬਾਰੇ ਅਜਿਹੀ ਵਿਵਾਦਿਤ ਟਿੱਪਣੀ।
इस तरीके से बार बार टारगेट करना, स्टेटमेंट देना, ये तय कर देता है। जिस तरीके से पुराने टाइम में कोई पागल कुत्ता हो जाया करता था तो उसको जो है, चूँकि वो किसी को काट ना ले तो उसको उसका इंतज़ाम किया जाता था। इसी में मैं समझता हूँ कि राकेश टिकैत चूँकि देशद्रोही है, आतंकवादी के रूप में काम कर रहा है, स्लीपर सेल के रूप में काम कर रहा है, तो कहीं ना कहीं हमारे यूनियन के लोगों को या अन्य संगठनों के लोगों को ये पगड़ी उतारने से काम नहीं चलेगा। ये तो बार बार इस तरीके की हरकतें इसकी बंद नहीं हो रही। तो मैं समझता हूँ ऐसे आदमी सरकलम कर देना चाहिए और जो भी व्यक्ति इसका सरकलम करेगा उसे भारतीय किसान अटल की तरफ से पाँच लाख रुपए का इनाम भी दिया जाएगा। क्योंकि जब कोई पागल हो जाए, देश को जो है इस तरह नुकसान पहुंचाए, देश के व्यापारी के लिए इस तरीके की सोच रखे कि अब हम इनका इंतजाम करेंगे, कह रहा इंतजाम करूंगा व्यापारियों का, ये क्या इंतजाम करेंगे, ये खुद पागल हो गया है। इसलिए मैं चाहता हूँ अगर मौका मिलेगा तो मैं भी करूँगा, इसका सरकलम किया जाए और जो भी व्यक्ति करेगा उसे पाँच लाख रुपए का इनाम दिया जाएगा।
ਤਾਂ ਤੁਸੀਂ ਸੁਣਿਆ, ਇਹ ਸ਼ਖਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਰਾਕੇਸ਼ ਟਿਕੈਤ ਦਾ ਸਿਰ ਕਲਮ ਕਰਨ ਵਾਲੇ ਨੂੰ ਪੰਜ ਲੱਖ ਰੁਪਏ ਇਨਾਮ ਦਿੱਤਾ ਜਾਵੇਗਾ ਤੇ ਰਾਕੇਸ਼ ਟਿਕੈਤ ਦੇਸ਼ ਧਰੋਹੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਦੇ ਵਿੱਚ ਰਾਕੇਸ਼ ਟਿਕੈਤ ਦੇ ਉੱਤੇ ਹਮਲਾ ਵੀ ਹੋਇਆ ਸੀ, ਉਸ ਦੀ ਪੱਗ ਤੱਕ ਉਤਰੀ ਸੀ। ਤਾਂ ਇਸ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਜੋ ਅਮਿਤ ਚੌਧਰੀ ਨਾਂ ਦਾ ਸ਼ਖਸ ਹੈ ਕਿ ਇਕੱਲੀ ਪੱਗ ਉਤਾਰਨ ਦੇ ਨਾਲ ਗੱਲ ਨਹੀਂ ਬਣਨੀ, ਇਸ ਦਾ ਤਾਂ ਸਿਰ ਕਲਮ ਕਰਨਾ ਚਾਹੀਦਾ। ਤਾਂ ਹੁਣ ਇਸ ਵਿਅਕਤੀ ਦੇ ਉੱਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ। ਮਾਮਲਾ ਦਰਜ ਕਰਕੇ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਗ੍ਰਿਫਤਾਰੀ ਕਦੋਂ ਹੁੰਦੀ ਆ ਇਸ ਦੀ, ਇਹ ਦੇਖਣ ਵਾਲੀ ਗੱਲ ਆ। ਪਰ ਇਸ ਟਿੱਪਣੀ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਨਜ਼ਰ ਆ ਰਿਹਾ। ਕਿਸਾਨ ਜਿਹੜੇ ਕਹਿ ਰਹੇ ਨੇ ਇਸ ਤਰੀਕੇ ਦੀ ਟਿੱਪਣੀ ਕਰਨ ਵਾਲੇ ਨੂੰ ਤਾਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਣਾ ਚਾਹੀਦਾ, ਕਿਉਂਕਿ ਸੂਬੇ ਦੇ ਅੰਦਰ ਮਾਹੌਲ ਖਰਾਬ ਕਰ ਰਿਹਾ। ਰਾਕੇਸ਼ ਟਿਕੈਤ ਇੱਕ ਰਾਸ਼ਟਰੀ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਦੇ, ਤਾਂ ਉਹਨਾਂ ਦੇ ਬਾਰੇ ਇਸ ਤਰੀਕੇ ਦੇ ਨਾਲ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਤੇ ਧਮਕੀ ਦੇਣਾ, ਤਾਂ ਕਹਿੰਦੇ ਅਜਿਹੇ ਨੂੰ ਤਾਂ ਜਲਦ ਤੋਂ ਜਲਦ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦੇਣਾ ਚਾਹੀਦਾ। ਤਾਂ ਪਿਛਲੇ ਦਿਨਾਂ ਦੇ ਵਿੱਚ ਵਿਵਾਦ ਹੋਇਆ ਸੀ, ਹਾਲਾਂਕਿ ਰਾਕੇਸ਼ ਟਿਕੈਤ ਨੂੰ ਵੀ ਰਸਤੇ ਦੇ ਵਿੱਚ ਰੋਕਿਆ ਗਿਆ ਸੀ ਜਦੋਂ ਕੰਬਾਈਨਾਂ ਲੈ ਕੇ ਜਾ ਰਹੇ ਸੀ। ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਰਾਕੇਸ਼ ਟਿਕੈਤ ਕਿਸਾਨ ਆਗੂ, ਜੋ ਤੁਹਾਨੂੰ ਯਾਦ ਹੋਵੇਗਾ ਗਾਜੀਪੁਰ ਬਾਰਡਰ ਦੇ ਉੱਤੇ ਡਟੇ ਰਹੇ ਸੀ ਜਦੋਂ ਖੇਤੀ ਕਾਨੂੰਨ ਰੱਦ ਕਰਵਾਉਣ ਦਾ ਅੰਦੋਲਨ ਚੱਲਿਆ ਸੀ, ਤਾਂ ਗਾਜੀਪੁਰ ਬਾਰਡਰ ਨੂੰ ਖਾਲੀ ਕਰਵਾ ਦਿੱਤਾ ਸੀ, ਪਰ ਰਾਕੇਸ਼ ਟਿਕੈਤ ਦੀ ਅੱਖਾਂ ਦੇ ਵਿੱਚੋਂ ਹੰਝੂ ਆਏ। ਉਹਨਾਂ ਹੰਝੂਆਂ ਦੇ ਕਰਕੇ ਹੀ ਉੱਥੇ ਵੱਡਾ ਇਕੱਠ ਹੋਇਆ। ਦੁਬਾਰਾ ਤੋਂ ਉਹ ਮੋਰਚਾ ਉਸੇ ਤਰੀਕੇ ਦੇ ਨਾਲ ਖੜਾ ਕਰ ਦਿੱਤਾ, ਤਾਂ ਉਹ ਮੋਰਚਾ ਦੁਬਾਰਾ ਉਸੇ ਤਰੀਕੇ ਦੇ ਨਾਲ ਚੱਲਦਾ ਰਿਹਾ। ਆਖਰਕਾਰ ਕਿਸਾਨਾਂ ਦੀ ਵੱਡੀ ਜਿੱਤ ਹੋਈ ਸੀ। ਤਾਂ ਹੁਣ ਕਿਸਾਨ ਜਿਹੜੇ ਆ, ਕਿਸਾਨਾਂ ਦੇ ਵਿੱਚ